ਰਸੋਈ ਦੇ ਕੰਮਾਂ ਨੂੰ ਅਸਾਨ ਬਣਾਉਣ ਵਾਲੇ ਨੁਕਤੇ ਜ਼ਰੂਰ ਸੁਣੋ। ਨੰਬਰ ਇੱਕ, ਜਦੋਂ ਵੀ ਤੁਸੀਂ ਟਮਾਟਰ ਨੂੰ ਫਰਿੱਜ ਵਿੱਚ ਰੱਖਦੇ ਹੋ ਤਾਂ ਇਸ ਉੱਪਰ ਹਲਕੀ ਜਿਹੀ ਮੋਮ ਲਗਾ ਦਿਓ। ਇਸ ਨਾਲ ਜਲਦੀ ਨਾਲ ਖਰਾਬ ਨਹੀਂ ਹੋਣਗੇ, ਪਰ ਵਰਤਣ ਤੋਂ ਪਹਿਲਾਂ ਇਹਨਾਂ ਨੂੰ ਗਰਮ ਪਾਣੀ ਨਾਲ ਧੋ ਲਓ। ਨੰਬਰ ਦੋ, ਰੋਟੀ ਨੂੰ ਨਰਮ ਤੇ ਗਰਮ ਰੱਖਣਾ ਚਾਹੁੰਦੇ ਹੋ ਤਾਂ ਰੋਟੀ ਵਾਲੇ ਡੱਬੇ ਵਿੱਚ ਇੱਕ ਅਦਰਕ ਦਾ ਪੀਸ ਰੱਖ ਦਿਓ, ਇਸ ਨਾਲ ਰੋਟੀ ਨਰਮ ਤੇ ਗਰਮ ਰਹੇਗੀ। ਨੰਬਰ ਤਿੰਨ, ਜੇਕਰ ਖੀਰਾ ਮੁਰਝਾ ਗਿਆ ਹੋਵੇ ਤਾਂ ਇਸ ਨੂੰ ਪੰਦਰਾਂ ਮਿੰਟ ਲਈ ਠੰਡੇ ਪਾਣੀ ਵਾਲੇ ਬਰਤਨ ਵਿੱਚ ਪਾ ਕੇ ਰੱਖੋ, ਇਸ ਨਾਲ ਸਹੀ ਹੋ ਜਾਵੇਗਾ। ਨੰਬਰ ਚਾਰ, ਪਿਆਜ਼ ਨੂੰ ਕੱਟਣ ਤੋਂ ਪਹਿਲਾਂ ਦਸ ਮਿੰਟ ਲਈ ਫਰਿੱਜ ਵਿੱਚ ਰੱਖ ਦਿਓ, ਇਸ ਨਾਲ ਜਦੋਂ ਤੁਸੀਂ ਉਸ ਨੂੰ ਕੱਟੋਗੇ ਤਾਂ ਇਸ ਨਾਲ ਅੱਖਾਂ ਵਿੱਚ ਪਾਣੀ ਨਹੀਂ ਆਵੇਗਾ। ਨੰਬਰ ਪੰਜ, ਜੇਕਰ ਤੁਸੀਂ ਆਟੇ ਨੂੰ ਬਿਨਾਂ ਡੁੱਲੇ ਤੋਂ ਹੀ ਛਾਣਨਾ ਚਾਹੁੰਦੇ ਹੋ ਤਾਂ ਉਸ ਵਿੱਚ ਇੱਕ ਗਲਾਸ ਗੋਲ-ਗੋਲ ਘੁਮਾ ਦਿਓ, ਇਸ ਨਾਲ ਆਟਾ ਬਿਨਾਂ ਡੁੱਲੇ ਹੀ ਆਸਾਨੀ ਨਾਲ ਛਾਣਿਆ ਜਾਵੇਗਾ। ਨੰਬਰ ਛੇ, ਜੇਕਰ ਟਮਾਟਰ ਕੱਚੇ ਹੋਣ ਤਾਂ ਉਹਨਾਂ ਵਿੱਚ ਇੱਕ ਕੇਲਾ ਰੱਖ ਦਿਓ ਤੇ ਬਾਕਸ ਨੂੰ ਬੰਦ ਕਰ ਦਿਓ, ਸਵੇਰ ਤੱਕ ਟਮਾਟਰ ਪੱਕ ਜਾਣਗੇ। ਨੰਬਰ ਸੱਤ, ਜੇਕਰ ਤਰਬੂਜ਼ ਦਾ ਰੰਗ ਬਾਹਰ ਤੋਂ ਚਿੱਟਾ ਹੋਵੇ ਤਾਂ ਇਹ ਮਿੱਠਾ ਨਹੀਂ ਹੋਵੇਗਾ, ਜੇਕਰ ਪੀਲਾ ਹੈ ਤਾਂ ਇਹ ਮਿੱਠਾ ਹੋਵੇਗਾ। ਨੰਬਰ ਅੱਠ, ਜੇਕਰ ਸਬਜ਼ੀ ਵਿੱਚ ਨਮਕ ਜ਼ਿਆਦਾ ਪੈ ਜਾਵੇ ਤਾਂ ਉਸ ਵਿੱਚ ਇੱਕ ਆਲੂ ਛਿੱਲ ਕੇ ਪਾ ਦਿਓ, ਇਸ ਨਾਲ ਉਸਦਾ ਸਾਰਾ ਨਮਕ ਸਹੀ ਹੋ ਜਾਵੇਗਾ। ਨੰਬਰ ਨੌ, ਜੇਕਰ ਕੱਚੇ ਅੰਬ ਨੂੰ ਜਲਦੀ ਨਾਲ ਪਕਾਉਣਾ ਤਾਂ ਉਸ ਨੂੰ ਚੌਲਾਂ ਦੇ ਵਿੱਚ ਦੱਬ ਦਿਓ, ਇਸ ਨਾਲ ਜਲਦੀ ਨਾਲ ਪੱਕ ਜਾਵੇਗਾ। ਨੰਬਰ ਦਸ, ਬੇਕਿੰਗ ਸੋਡੇ ਨੂੰ ਜੇਕਰ ਤੁਸੀਂ ਗੁਲਾਬ ਜਲ ਮਿਲਾ ਕੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਕੋਈ ਪਾਪੜ ਤਲਦੇ ਹੋ ਤਾਂ ਹਮੇਸ਼ਾ ਚਿਮਟੇ ਦਾ ਇਸਤੇਮਾਲ ਕਰੋ, ਇਸ ਨਾਲ ਪਾਪੜ ਆਸਾਨੀ ਨਾਲ ਤਲ ਜਾਂਦੇ ਨੇ, ਨਾਲ ਹੀ ਪਾਪੜਾਂ ਦਾ ਸਾਰਾ ਤੇਲ ਵੀ ਨਿਕਲ ਜਾਂਦਾ ਹੈ। ਨੰਬਰ ਬਾਰਾਂ, ਸੌਣ ਸਮੇਂ ਜੇਕਰ ਤੁਸੀਂ ਆਪਣੀ ਰਸੋਈ ਨੂੰ ਨਮਕ ਵਾਲੇ ਪਾਣੀ ਨਾਲ ਸਾਫ਼ ਕਰਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ। ਨੰਬਰ ਤੇਰਾਂ, ਨਿੰਬੂ ਦੇ ਰਸ ਵਿੱਚ ਚਮੇਲੀ ਦਾ ਤੇਲ ਮਿਲਾ ਕੇ ਇੱਕ ਹਫ਼ਤਾ ਲਗਾਤਾਰ ਖਾਜ ਖੁਜਲੀ ਵਾਲੀ ਜਗ੍ਹਾ ਤੇ ਲਗਾਓ, ਇਸ ਨਾਲ ਖਾਜ ਖੁਜਲੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ ਚੌਦਾਂ, ਜੇਕਰ ਦਹੀਂ ਲਗਾਉਣ ਲਈ ਜਾਮਣ ਨਾ ਹੋਵੇ ਤਾਂ ਉਸ ਵਿੱਚ ਇੱਕ ਵੱਡੀ ਹਰੀ ਕੱਚੀ ਮਿਰਚ ਪਾ ਦਿਓ, ਇਸ ਦੀ ਮਦਦ ਨਾਲ ਦਹੀਂ ਜੰਮ ਜਾਵੇਗਾ। ਨੰਬਰ ਪੰਦਰਾਂ, ਅਚਾਰ ਦੀ ਬੋਤਲ ਨੂੰ ਜੇਕਰ ਤੁਸੀਂ ਦੁਬਾਰਾ ਵਰਤਣਾ ਚਾਹੁੰਦੇ ਹੋ ਤਾਂ ਉਸ ਵਿੱਚ ਅਖਬਾਰ ਦੇ ਕੁਝ ਪੀਸ ਰੱਖ ਦਿਓ, ਇਸ ਨਾਲ ਉਸਦੀ ਸਾਰੀ ਸਮੈਲ ਨਿਕਲ ਜਾਵੇਗੀ। ਨੰਬਰ ਸੋਲਾਂ, ਜੇਕਰ ਤੁਸੀਂ ਫਲਾਂ ਵਾਲੀਆਂ ਟੋਕਰੀਆਂ ਦੇ ਆਲੇ-ਦੁਆਲੇ ਸਿਰਕਾ ਲਗਾ ਦਿੰਦੇ ਹੋ ਤਾਂ ਇਸ ਨਾਲ ਫਲਾਂ ਨੂੰ ਕੋਈ ਵੀ ਮੱਖੀ ਮੱਛਰ ਨਹੀਂ ਲੱਗੇਗਾ ਤੇ ਨਾਲ ਹੀ ਰਸੋਈ ਵੀ ਸਾਫ਼ ਰਹੇਗੀ। ਨੰਬਰ ਸਤਾਰਾਂ, ਪਾਣੀ ਵਿੱਚ ਤੇਜ਼ ਪੱਤਾ ਤੇ ਦਾਲਚੀਨੀ ਪਾਊਡਰ ਮਿਲਾ ਕੇ ਜੇਕਰ ਤੁਸੀਂ ਆਪਣੀ ਰਸੋਈ ਵਿੱਚ ਸਪਰੇਅ ਕਰ ਦਿੰਦੇ ਹੋ ਤਾਂ ਇਸ ਨਾਲ ਕਾਕਰੋਚ ਆਉਣੇ ਬੰਦ ਹੋ ਜਾਂਦੇ ਹਨ। ਨੰਬਰ ਅਠਾਰਾਂ, ਜੇਕਰ ਤੁਸੀਂ ਘਰ ਵਿੱਚ ਨਿੰਮ ਦੇ ਸੁੱਕੇ ਪੱਤੇ ਜਲਾ ਦਿੰਦੇ ਹੋ ਤਾਂ ਇਸ ਨਾਲ ਕਦੇ ਵੀ ਮੱਖੀ ਮੱਛਰ ਘਰ ਦੇ ਅੰਦਰ ਨਹੀਂ ਆਉਂਦਾ। ਨੰਬਰ ਉੱਨੀ, ਜੇਕਰ ਤੁਸੀਂ ਆਟੇ ਨੂੰ ਠੰਡੇ ਪਾਣੀ ਨਾਲ ਗੁੰਨਦੇ ਹੋ ਤਾਂ ਇਸ ਨਾਲ ਆਟਾ ਨਰਮ ਤੇ ਮੁਲਾਇਮ ਰਹਿੰਦਾ, ਜਿਸ ਦੀ ਬਣੀ ਰੋਟੀ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਨੰਬਰ ਵੀਹ, ਜੇਕਰ ਕੂਕਰ ਦੇ ਢੱਕਣ ਦੀ ਰਬੜ ਖੁੱਲ੍ਹੀ ਹੋ ਗਈ ਹੋਵੇ ਤਾਂ ਉਸ ਨੂੰ ਕੁਝ ਸਮੇਂ ਲਈ ਜਾਂ ਤਾਂ ਫਰਿੱਜ ਵਿੱਚ ਰੱਖੋ ਜਾਂ ਫਿਰ ਬਰਫ਼ ਵਾਲੇ ਪਾਣੀ ਵਿੱਚੋਂ ਦੋ ਤਿੰਨ।
ਮਿੰਟਾਂ ਵਿੱਚ ਹੀ ਸਹੀ ਹੋ ਜਾਵੇਗੀ। ਨੰਬਰ ਇੱਕੀ, ਗਰਮ ਦੁੱਧ ਵਿੱਚ ਜੇਕਰ ਤੁਸੀਂ ਸੌਂਫ ਮਿਲਾ ਕੇ ਪੀਂਦੇ ਹੋ ਤਾਂ ਇਸ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ, ਨਾਲ ਹੀ ਅੱਖਾਂ ਦੀ ਰੌਸ਼ਨੀ ਨੂੰ ਵੀ ਸਹੀ ਰੱਖਣ ਵਿੱਚ ਮਦਦ ਕਰਦਾ ਹੈ। ਨੰਬਰ ਬਾਈ, ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਜ਼ਰੂਰ ਕਰਕੇ ਸੌਵੋ, ਇਸ ਨਾਲ ਤੁਸੀਂ ਗੁਰਦੇ ਖਰਾਬ ਹੋਣ ਤੋਂ ਬਚੇ ਰਹਿ ਸਕਦੇ ਹੋ। ਨੰਬਰ ਤੇਈ, ਦਾਲ ਨੂੰ ਸਵਾਦ ਬਣਾਉਣ ਲਈ ਉਸ ਵਿੱਚ ਰਾਈ, ਜੀਰਾ ਤੇ ਤੇਜ਼ ਪੱਤੇ ਦਾ ਤੜਕਾ ਲਗਾਓ, ਇਸ ਨਾਲ ਦਾਲ ਦਾ ਸਵਾਦ ਦੁੱਗਣਾ ਵੱਧ ਜਾਵੇਗਾ। ਨੰਬਰ ਚੌਵੀ, ਜਦੋਂ ਵੀ ਤੁਸੀਂ ਭਿੰਡੀ ਕੱਟਦੇ ਹੋ ਤਾਂ ਉਸ ਵਿੱਚ ਨਿੰਬੂ ਦਾ ਰਸ ਤੁਰੰਤ ਮਿਲਾ ਦਿਓ, ਇਸ ਨਾਲ ਉਸ ਦਾ ਲੇਸ ਤੁਰੰਤ ਖਤਮ ਹੋ ਜਾਵੇਗਾ, ਜਿਸ ਨਾਲ ਸਬਜ਼ੀ ਸਵਾਦ ਤੇ ਕੱਲੀ-ਕੱਲੀ ਬਣੇਗੀ। ਨੰਬਰ ਪੱਚੀ, ਲੌਕੀ ਦੇ ਕੋਫਤੇ ਬਣਾਉਣ ਸਮੇਂ ਜਦੋਂ ਉਸ ਵਿੱਚ ਜੋ ਪਾਣੀ ਨਿਕਲੇ ਉਸ ਪਾਣੀ ਨਾਲ ਆਟਾ ਗੁੰਨ੍ਹ ਲਓ, ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ ਛੱਬੀ, ਜਦੋਂ ਵੀ ਤੁਸੀਂ ਖੀਰ ਬਣਾਉਣੀ ਹੋਵੇ ਤਾਂ ਪਹਿਲਾਂ ਚੌਲਾਂ ਨੂੰ ਕੁਝ ਸਮਾਂ ਪਾਣੀ ਵਿੱਚ ਭਿਉਂ ਕੇ ਰੱਖੋ, ਫਿਰ ਖੀਰ ਬਣਾਓ। ਮਿੱਠਾ ਹਮੇਸ਼ਾ ਖੀਰ ਦੇ ਬਣਨ ਤੋਂ ਬਾਅਦ ਹੀ ਪਾਓ, ਇਸ ਨਾਲ ਖੀਰ ਬਹੁਤ ਹੀ ਸਵਾਦ, ਨਰਮ ਤੇ ਮੁਲਾਇਮ ਬਣਦੀ ਹੈ। ਨੰਬਰ ਸਤਾਈ, ਸੂਜੀ ਦਾ ਹਲਵਾ ਬਣਾਉਣ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਬੇਸਣ ਵੀ ਮਿਲਾ ਦਿਓ, ਇਸ ਨਾਲ ਹਲਵਾ ਬਹੁਤ ਹੀ ਸਵਾਦ ਬਣਦਾ ਤੇ ਨਾਲ ਹੀ ਕਲਰ ਵੀ ਬਹੁਤ ਸੋਹਣਾ ਆਉਂਦਾ ਹੈ। ਨੰਬਰ ਅਠਾਈ, ਦਾਲ ਬਣਾਉਣ ਸਮੇਂ ਉਸ ਵਿੱਚ ਇੱਕ ਚੁਟਕੀ ਹਿੰਗ ਦੀ ਮਿਲਾ ਦਿਓ, ਇਸ ਨਾਲ ਦਾਲ ਦਾ ਸੇਵਨ ਕਰਨਾ ਸਾਡਾ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ। ਨੰਬਰ ਉਨੱਤੀ, ਇਨਸਾਨ ਦਾ ਜਦੋਂ ਵੀ ਬੁਰਾ ਸਮਾਂ ਆਉਂਦਾ ਤਾਂ ਘਰ ਦਾ ਕੋਈ ਵੀ ਪਾਲਤੂ ਜਾਨਵਰ, ਕੁੱਤਾ ਜਾਂ ਪਸ਼ੂ ਮਰ ਜਾਂਦਾ ਹੈ। ਨੰਬਰ ਤੀਹ, ਮੱਕੀ ਦਾ ਆਟਾ ਗੁੰਨ੍ਹਣ ਸਮੇਂ ਉਸ ਵਿੱਚ ਹਲਕਾ ਜਿਹਾ ਦੇਸੀ ਘਿਓ ਮਿਕਸ ਕਰ ਲਓ, ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ ਇਕੱਤੀ, ਜਦੋਂ ਵੀ ਤੁਸੀਂ ਸਾਬਤ ਦਾਲ ਬਣਾਉਂਦੇ ਹੋ ਤਾਂ ਇਸ ਵਿੱਚ ਹਿੰਗ, ਦੇਸੀ ਘਿਓ ਤੇ ਸਾਬਤ ਲਾਲ ਮਿਰਚ ਦਾ ਤੜਕਾ ਲਗਾਓ, ਇਸ ਨਾਲ ਦਾਲ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਬੱਤੀ, ਕੁੱਕਰ ਵਿੱਚੋਂ ਪਾਣੀ ਨਾ ਨਿਕਲੇ ਇਸ ਲਈ ਦਾਲ ਬਣਾਉਣ ਸਮੇਂ ਉਸ ਵਿੱਚ ਇੱਕ ਸਟੀਲ ਦਾ ਚਮਚ ਪਾ ਦਿਓ, ਇਸ ਨਾਲ ਦਾਲ ਬਾਹਰ ਨਹੀਂ ਨਿਕਲੇਗੀ। ਨੰਬਰ ਤੇਤੀ, ਸਲਾਦ ਉੱਪਰ ਨਿੰਬੂ ਦਾ ਰਸ, ਹਲਕਾ ਜਿਹਾ ਕਾਲਾ ਨਮਕ ਲਗਾ ਕੇ ਖਾਣ ਨਾਲ ਉਸਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਚੌਂਤੀ, ਜੇਕਰ ਤੁਹਾਨੂੰ ਬੁਖਾਰ ਹੈ, ਆਰਾਮ ਨਾ ਮਿਲ ਰਿਹਾ ਹੋਵੇ ਤਾਂ ਪੁਦੀਨੇ ਦਾ ਪਾਣੀ ਪੀਵੋ, ਇਸ ਨਾਲ ਆਰਾਮ ਮਿਲੇਗਾ। ਨੰਬਰ ਪੈਂਤੀ, ਚੌਲ ਬਣਾਉਣ ਸਮੇਂ ਉਹਨਾਂ ਵਿੱਚ ਨਿੰਬੂ ਦਾ ਰਸ ਤੇ ਤੇਜ਼ ਪੱਤਾ ਜ਼ਰੂਰ ਪਾਓ, ਇਸ ਨਾਲ ਉਹ ਖਿਲੇ-ਖਿਲੇ ਤੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ ਛੱਤੀ, ਚੌਲਾਂ ਵਿੱਚ ਜੇਕਰ ਤੁਸੀਂ ਟਮਾਟੋ ਸੌਸ ਪਾ ਕੇ ਖਾਂਦੇ ਹੋ ਤਾਂ ਇਸ ਨਾਲ ਚੌਲਾਂ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਸੈਂਤੀ, ਸਬਜ਼ੀ ਬਣਾਉਣ ਸਮੇਂ ਜੇਕਰ ਉਸ ਵਿੱਚ ਮਿਰਚ ਤੇਜ਼ ਹੋਵੇ ਜਾਂ ਹੋ ਜਾਵੇ ਤਾਂ ਬੇਸਣ ਨੂੰ ਭੁੰਨ ਕੇ ਪਾ ਦਿਓ, ਸਬਜ਼ੀ ਵਿੱਚੋਂ ਮਿਰਚ ਘੱਟ ਹੋ ਜਾਵੇਗੀ। ਨੰਬਰ ਅਠੱਤੀ, ਜੇਕਰ ਤੁਸੀਂ ਰੋਜ਼ਾਨਾ ਇੱਕ ਗਾਜਰ, ਇੱਕ ਚੁਕੰਦਰ, ਇੱਕ ਟਮਾਟਰ ਇਹਨਾਂ ਦਾ ਜੂਸ ਬਣਾ ਕੇ ਲਗਾਤਾਰ ਇੱਕ ਮਹੀਨਾ ਪੀ ਲੈਂਦੇ ਹੋ ਤਾਂ ਇਸ ਨਾਲ ਖੂਨ ਦੀ ਕਮੀ ਪੂਰੀ ਹੋ ਜਾਵੇਗੀ, ਨਾਲ ਹੀ ਚਿਹਰੇ ਤੇ ਵਾਲਾਂ ਦੀ ਚਮਕ ਵੀ ਵਧਣ ਲੱਗ ਜਾਵੇਗੀ। ਨੰਬਰ ਉਨਤਾਲੀ, ਕੱਚੀ ਮਿਰਚ ਦਾ ਸੇਵਨ ਕਰਨਾ ਤੁਸੀਂ ਹਾਰਟ ਅਟੈਕ ਦੀ ਬਿਮਾਰੀ ਤੋਂ ਬਚੇ ਰਹਿ ਸਕਦੇ ਹੋ, ਨਾਲ ਹੀ ਅੱਖਾਂ ਦੀ ਰੌਸ਼ਨੀ ਨੂੰ ਵੀ ਤੇਜ਼ ਕਰਨ ਵਿੱਚ ਬਹੁਤ ਮਦਦ ਕਰੇਗੀ। ਨੰਬਰ ਚਾਲੀ, ਜੇਕਰ ਤੁਸੀਂ ਦੰਦਾਂ ਨੂੰ ਚਿੱਟਾ ਕਰਨਾ ਚਾਹੁੰਦੇ ਹੋ ਤਾਂ ਲਸਣ ਨੂੰ ਪੀਸ ਕੇ ਉਸ ਉੱਪਰ ਨਿੰਬੂ ਦਾ ਰਸ ਤੇ ਚਿੱਟਾ ਨਮਕ ਮਿਲਾ ਕੇ ਕੋਲਗੇਟ ਉੱਪਰ ਲਗਾ ਕੇ ਆਪਣੇ ਦੰਦਾਂ ਉੱਪਰ ਰਗੜ ਲਓ, ਇਸ ਨਾਲ ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ। ਨੰਬਰ ਇਕਤਾਲੀ, ਜੇਕਰ ਸਾਦੇ ਦਾਲ ਚੌਲ ਖਾਣ ਦਾ ਮਨ ਨਾ ਕਰ ਰਿਹਾ ਹੋਵੇ ਤਾਂ ਬਚੀ ਹੋਈ ਦਾਲ ਵਿੱਚ ਕੜ੍ਹੀ ਪੱਤਾ, ਰਾਈ, ਟਮਾਟਰ ਦਾ ਤੜਕਾ ਲਗਾ ਕੇ ਤੇ ਥੋੜ੍ਹਾ ਜਿਹਾ ਮਸਾਲਾ ਮਿਲਾ ਕੇ ਇਸ ਦਾ ਇੱਕ ਬਹੁਤ ਹੀ ਵਧੀਆ ਸਾਂਬਰ ਬਣਾ ਕੇ ਤਿਆਰ ਹੋ ਜਾਵੇਗਾ। ਨੰਬਰ ਬਿਆਲੀ, ਜੇਕਰ ਤੁਸੀਂ ਪਨੀਰ ਦੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਦੁੱਧ ਮਿਕਸ ਕਰ ਦਿੰਦੇ ਹੋ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਵੱਧ ਜਾਂਦਾ। ਇਸੇ ਤਰ੍ਹਾਂ ਤੁਸੀਂ ਪਨੀਰ ਦੀ ਭੁਰਜੀ ਵਿੱਚ ਵੀ ਦੁੱਧ ਪਾ ਸਕਦੇ ਹੋ, ਬਹੁਤ ਸਵਾਦ ਬਣੇਗੀ। ਨੰਬਰ ਤਰਤਾਲੀ, ਜੇਕਰ ਮੇਥੀ ਦਾ ਸਾਗ ਕੌੜਾ ਬਣ ਜਾਵੇ ਤਾਂ ਉਸ ਵਿੱਚ ਮੇਥੀ ਦੀ ਮਾਤਰਾ ਘੱਟ ਕਰਕੇ ਪਾਲਕ ਦੀ ਮਾਤਰਾ ਵਧਾ ਦਿਓ। ਇਸ ਨਾਲ ਸਾਗ ਬਹੁਤ ਹੀ ਸਵਾਦ ਤੇ ਕੁੜੱਤਣ ਮੁਫਤ ਬਣੇਗਾ। ਨੰਬਰ ਚੁਤਾਲੀ, ਜੇਕਰ ਤੁਸੀਂ ਅਲਸੀ ਦੇ ਬੀਜਾਂ ਨੂੰ ਦਹੀਂ ਵਿੱਚ ਮਿਕਸ ਕਰਕੇ ਖਾ ਲੈਂਦੇ ਹੋ ਤਾਂ ਇਸ ਨਾਲ ਫਾਈਬਰ ਦੀ ਮਾਤਰਾ ਵੱਧ ਜਾਂਦੀ ਹੈ, ਜਿਸ ਨਾਲ ਤੁਹਾਡਾ ਪੇਟ ਹਮੇਸ਼ਾ ਸਾਫ਼ ਹੀ ਰਹੇਗਾ। ਨੰਬਰ ਪੰਤਾਲੀ, ਕੋਈ ਵੀ ਆਟਾ, ਦਾਲ ਫਰਿੱਜ ਵਿੱਚ ਨਾ ਰੱਖੋ। ਇਸ ਨਾਲ ਜਦੋਂ ਤੁਸੀਂ ਇਹਨਾਂ ਦਾ ਸੇਵਨ ਦੁਬਾਰਾ ਕਰਦੇ ਹੋ ਤਾਂ ਤੁਹਾਡੇ ਸਰੀਰ ਨੂੰ ਨੁਕਸਾਨ ਹੀ ਦਿੰਦੇ ਹਨ। ਨੰਬਰ ਛਿਆਲੀ, ਸਬਜ਼ੀ ਦੀ ਗਰੇਵੀ ਵਿੱਚ ਜੇਕਰ ਤੁਸੀਂ ਕਾਜੂ ਬਦਾਮ ਦਾ ਪੇਸਟ ਪਾ ਦਿੰਦੇ ਹੋ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਵੱਧ ਜਾਂਦਾ, ਨਾਲ ਹੀ ਇਹ ਸਰੀਰ ਨੂੰ ਵੀ ਲਾਭ ਦਿੰਦੀ ਹੈ। ਨੰਬਰ ਸੰਤਾਲੀ, ਜਦੋਂ ਵੀ ਤੁਸੀਂ ਮੋਟੀ ਮਿਰਚ ਦਾ ਅਚਾਰ ਪਾਉਂਦੇ ਹੋ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਪਹਿਲਾਂ ਡੰਡੀਆਂ ਤੋਂ ਵੱਖ ਜ਼ਰੂਰ ਕਰੋ। ਇਸ ਨਾਲ ਕਦੇ ਵੀ ਅਚਾਰ ਖਰਾਬ ਨਹੀਂ ਹੋਵੇਗਾ। ਨੰਬਰ ਅਠਤਾਲੀ, ਜੇਕਰ ਤੁਸੀਂ ਕਿਸੇ ਵੀ ਅਚਾਰ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਸਮੇਂ-ਸਮੇਂ ਤੇ ਧੁੱਪ ਜ਼ਰੂਰ ਲਗਾਓ। ਇਸ ਨਾਲ ਅਚਾਰ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੋਵੇਗਾ। ਨੰਬਰ ਉਣੰਜਾ, ਜਦੋਂ ਵੀ ਤੁਸੀਂ ਕੜ੍ਹੀ ਲਈ ਪਕੌੜੇ ਤਿਆਰ ਕਰਦੇ ਹੋ ਤਾਂ ਉਸ ਦੇ ਘੋਲ ਵਿੱਚ ਪੰਜ ਮਿੰਟ ਹੱਥਾਂ ਦੀ ਮਦਦ ਨਾਲ ਘੋਲ ਨੂੰ ਚੰਗੀ ਤਰ੍ਹਾਂ ਨਾਲ ਫੈਂਟ ਜ਼ਰੂਰ ਲਓ। ਇਸ ਨਾਲ ਪਕੌੜੇ ਕੜ੍ਹੀ ਵਿੱਚ ਪਾਉਣ ਤੋਂ ਬਾਅਦ ਬਹੁਤ ਹੀ ਨਰਮ ਤੇ ਸਵਾਦ ਬਣਨਗੇ। ਨੰਬਰ ਪੰਜਾਹ, ਕੜ੍ਹੀ ਵਿੱਚ ਦਹੀਂ ਦੀ ਜਗ੍ਹਾ ਤੁਸੀਂ ਟਮਾਟਰ ਦਾ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਕੜ੍ਹੀ ਦਾ ਸਵਾਦ ਵੀ ਦੁੱਗਣਾ ਆਉਂਦਾ, ਕਲਰ ਵੀ ਸੋਹਣਾ ਆਉਂਦਾ, ਨਾਲ ਹੀ ਜ਼ਿਆਦਾ ਖੱਟੀ ਵੀ ਨਹੀਂ ਬਣਦੀ।
ਨੰਬਰ ਇਕਵੰਜਾ, ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਬਰਫ਼ ਨੂੰ ਜਲਦੀ ਨਾਲ ਜਮਾਉਣਾ ਚਾਹੁੰਦੇ ਹੋ ਤਾਂ ਬਰਫ਼ ਵਾਲੇ ਖਾਨੇ ਵਿੱਚ ਗਰਮ ਪਾਣੀ ਦਾ ਬਰਤਨ ਰੱਖ ਦਿਓ। ਇਸ ਨਾਲ ਬਰਫ਼ ਬਹੁਤ ਜਲਦੀ ਜੰਮ ਜਾਵੇਗੀ। ਨੰਬਰ ਬਵੰਜਾ, ਜੇਕਰ ਰਸੋਈ ਦੀਆਂ ਟੈਲਾਂ ਪੀਲੀਆਂ ਹੋਣ ਲੱਗ ਜਾਣ ਤਾਂ ਨਮਕ ਅਤੇ ਤਾਰਪੀਨ ਦੇ ਤੇਲ ਨਾਲ ਉਹਨਾਂ ਨੂੰ ਸਾਫ਼ ਕਰੋ। ਇਸ ਨਾਲ ਇੰਨੀਆਂ ਚਮਕ ਜਾਣਗੀਆਂ ਕਿ ਖੁਦ ਦੇਖ ਕੇ ਹੈਰਾਨ ਹੋਵੋਗੇ।
ਨੰਬਰ ਤਰਵੰਜਾ, ਪਿਆਜ਼ ਅਤੇ ਲਸਣ ਦਾ ਪੇਸਟ ਬਣਾ ਕੇ ਇਸ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ ਮਿਕਸ ਕਰਕੇ ਇਹਨਾਂ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਜਗ੍ਹਾ ਤੇ ਸਪਰੇਅ ਕਰ ਦਿਓ ਜਿਸ ਜਗ੍ਹਾ ਤੇ ਬਹੁਤ ਕਾਕਰੋਚ ਆ ਰਹੇ ਹੋਣ। ਇਸ ਨਾਲ ਸਾਰੇ ਕਾਕਰੋਚ ਬਾਹਰ ਨਿਕਲ ਜਾਣਗੇ, ਰਸੋਈ ਦੀ ਸਫਾਈ ਹੋ ਜਾਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।